ਵੀ ਸਾਨੂੰ ਨਹੀਂ ਕਿਤਾ ਧਮਕੀਆਂ ਦੇਣ ਦਵਾਏ ਆਏ ਹੈਗੇ।
ਤੁਹਾਨੂੰ ਤਾਂ ਨਹੀਂ ਧਮਕਾਇਆ ਕਿਸੇ ਨੂੰ?
ਨਹੀਂ, ਸਾਨੂੰ ਨਹੀਂ ਧਮਕਾਇਆ ਅਸੀਂ।
ਫਿਰ ਆਪਾਂ ਕਿਸੇ ਤੋਂ ਕੀ ਲੈਣਾ ਕਹਾ?
ਨਹੀਂ, ਵੈਸੇ ਗੱਲ ਕਰਦਾ, ਇਹਨਾਂ ਦੀ ਗੱਲ ਕਰਦਾ।
ਇਹਨਾਂ ਨੇ ਕਿਉਂ ਤੇਰਾ ਮਤਲਬ ਨਹੀਂ, ਆਪਾਂ ਤਾਂ ਆਪਣੀ ਗੱਲ ਕਰੋ ਯਾਰ।
ਸੱਚੇ ਆਊ ਫਿਰ, ਆਊਗਾ ਸਾਹਮਣੇ ਆਊਗਾ ਆਊਗਾ, ਹਜੇ ਤਾਂ ਘੰਟਾ ਵੀ ਨਹੀਂ ਹੋਇਆ, ਆਊ।
ਥਾਣੇ ਦੀ ਰਿਪੋਰਟ ਜਿਹੜਾ ਉਹਦੇ ਵਿੱਚ ਲਿਖਿਆ ਹੋਇਆ ਥਾਣੇਦਾਰ ਸਾਹਿਬ ਨੇ ਵੀ ਕੋਈ ਇਹਨਾਂ ਦੇ ਘਰੇ ਸੋਨੇ ਦੀ ਚੋਰੀ ਨਹੀਂ ਹੋਈ। ਇਹ ਜਿਹੜੇ ਵੀ ਇਲਜ਼ਾਮ ਸਾਡੇ ਤੇ ਕੁੜੀ ਪਰਿਵਾਰ ਤੇ ਲਾ ਰਿਹਾ, ਇਹ ਬਿਲਕੁਲ ਝੂਠੇ ਨੇ।
ਥਾਂ ਤੇ ਹਟਵੇ ਇਹਨੂੰ ਕੁਛ ਨੂੰ ਕਿਹਾ, ਇਹਨੇ ਸੁਣੀ ਨਹੀਂ ਤੇਰੀ ਗੱਲ ਕੋਈ।
ਇਹ ਆਪ ਗਿਆ।
ਨਿਹੰਗ ਕੀ ਹੁੰਦਾ ਦੱਸ ਪਹਿਲਾਂ ਮੈਨੂੰ ਹੈ?
ਬੋਲਣਾ ਨਹੀਂ ਉਹਦਾ, ਕਿਵੇਂ ਬੋਲੀਦਾ? ਬੋਲੀ ਸਿੱਖ ਲਾ ਉਹਦੀ।
ਅਸੀਂ ਤੇਰੇ ਮੂਹਰੇ ਮੈਂ ਹੱਥ ਬੰਨੀ ਇਹਨਾਂ ਤੋਂ ਛੇਕ।
ਸਾਡੇ ਕੋਲ ਆ ਕੇ ਗਿਆ, ਪਿਆਰ ਨਾਲ ਗੱਲ ਕਰਕੇ ਪਿਆਰ ਨਾਲ ਤੋਰਿਆ ਵੀ ਘਰ ਵਸਾਉਣਾ।
ਇੱਥੇ ਤਾਂ ਸੱਚ ਦੀ ਕਚਹਿਰੀ ਹੈ, ਜਿਹੜੀ ਸੱਚਾਈ ਹੈ ਉਹੀ ਹੋਊ, ਚਾਹੇ ਇਹਦੇ ਖਿਲਾਫ ਵਗ ਜੇ ਚਾਹੇ ਤੁਹਾਡੇ ਵਗ ਜੇ।
ਤੂੰ ਗੱਲਾਂ ਕਿੰਨੀਆਂ ਜਿਹਾ ਕਰਦਾ?
ਤਾਂ ਪਛਾਈ ਜਾਓ, ਮੈਂ ਕਹਿੰਦਾ ਮੈਂ ਕੇਸ ਲਊਂਗਾ ਤੇ ਝੂਠਾ ਲਈ।
ਕਾਹਦਾ ਲਾਵੇਂਗਾ ਤੂੰ ਕੇਸ?
ਤੇ ਮੈਨੂੰ ਸੱਤ ਸਾਲ ਕੋਰਟ ਜੇਲ੍ਹ
ਲਾਵੇਂਗਾ ਕੇਸ ਤੇਰੇ ਘਰ ਵਾਲੀ।
ਲੜਾਈਆਂ ਨਹੀਂ ਬਈ, ਕਾਹਨੂੰ ਗੱਲਾਂ ਹੋ ਜੀਆਂ ਕਰੀਆਂ ਨੇ?
ਸਾਡਾ ਤਾਂ ਹੁਣ ਵੀ ਚੱਲੀ ਜਾਂਦਾ।
ਉਹ ਗੱਲ ਸੁਣ ਪਹਿਲਾਂ ਤੂੰ, ਮੈਂ ਕਾਹਦਾ ਲਵੇਂਗਾ ਅੱਧ? ਕਹਿੰਦਾ ਇਹ ਦਿੰਦਾ ਮੈਂ ਅੱਧ, ਇਹ ਦਿੰਦਾ, ਤੂੰ ਕਾਹਦਾ?
ਉਹ ਤੇਰਾ ਪੁੱਤ ਉਹ ਕਹਿ ਰਿਹਾ ਵੀ ਮੈਂ ਦੇਣ ਨੂੰ ਤਿਆਰ ਆ।
ਉਹ ਨਹੀਂ, ਫਿਰ ਇਹਦੇ ਜ਼ਮੀਨ ਚੋਂ ਅੱਧ ਦੇ, ਅਸੀਂ ਅੱਧ ਵੀ ਬਣਾ ਕੇ ਦੇਵਾਂਗੇ।
ਛੱਡੋ, ਉਧਰ ਗੱਲ ਕਰੋ।
ਅੱਛਾ ਸੁਣੋ, ਤੁਹਾਡੀ ਨੂੰਹ ਕਹਿ ਰਹੀ ਆ ਵੀ ਮੈਂ ਉਰੇ ਹਿੱਸਾ ਲੈਣ ਨਹੀਂ ਆਈ, ਵੀ ਮੈਂ ਤਾਂ ਬਸਣ ਆਈ ਆ ਸਿਰਫ।
ਤੇ ਬਸੀ ਜਾਂਦਾ।
ਬਾਬਾ ਜੀ, ਮੇਰੀ ਬੇਟੀ, ਬਾਬਾ ਜੀ,
ਕਾਹਨੂੰ ਬੋਲੀ ਜਾਂਦਾ ਯਾਰ?
ਇੱਕ ਮੈਂ ਇਹਨਾਂ ਦਾ ਪਿਓ
ਅਗਲਾ ਤਿਆਰ ਹੈ, ਅਗਲਾ ਤਾਂ ਕਹਿ
ਇੱਕ ਮਿੰਟ ਬਾਬਾ, ਇੱਕ ਮਿੰਟ।
ਬਾਬਾ ਜੀ,
ਜਦੋਂ ਕੋਈ ਗੱਲ ਕਰਦਾ ਦੂਜਾ ਨਾ ਵਿੱਚ, ਇਕੱਲੇ ਇਕੱਲੇ ਨੂੰ ਕਰਨ ਦੋ।
ਬਾਹਰ ਉੱਠ ਜਾਂਦਾ, ਹੋਰ ਦੱਸੋ।
ਦੇਖੋ, ਗੱਲ ਸੁਣੋ, ਜੇ ਗੁੱਡੀ ਦਾ ਤੇ ਮੁੰਡੇ ਦਾ ਕੰਪਰੋਮਾਈਜ਼ ਹੁੰਦਾ ਕਰਾ ਦਿਓ, ਬਹੁਤ ਵਧੀਆ ਗੱਲ ਹੈ। ਦੇਖੋ, ਇਹ ਐ ਪਿਓ ਹੈ, ਜਦੋਂ ਕਿ ਇਹਨਾਂ ਦੇ ਆਸ ਵਿੱਚ ਤੂੰ ਨੂੰ ਮੈਂ ਹੋਈ ਵੀ ਹੈ, ਉਸ ਗੱਲ ਦਾ ਬੰਦੇ ਨੂੰ ਗੁੱਸਾ ਵੀ ਜਾਂਦਾ।
ਚਲੋ ਆ ਜਾਂਦਾ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਹੁਣ ਨਾ ਗੁੱਸਾ ਕਰ, ਹੁਣ ਸ਼ਾਂਤੀ ਨਾਲ ਗੱਲ।
ਸਾਨੂੰ ਸੱਤ ਸਾਲ ਝੂਠੇ ਦਰਦੇ
ਕੋਈ ਨਾ, ਫਿਰ ਉਹ ਤਾਂ ਆਪਾਂ ਨੇ ਤੈਨੂੰ ਪਹਿਲੀ ਹੀ ਚੀਜ਼ ਕਹਿਤਾ ਵੀ ਸਾਰਾ ਕੁਝ ਦੱਬ ਦੋ ਟੋਆ ਪੱਟ ਕੇ।
ਕੋਈ ਨਹੀਂ, ਉਹ ਵੀ
ਜੇ ਪਿੱਛੇ ਹੋਈਆਂ ਨੇ ਗੱਲਾਂ ਜੇ ਇਹਨੇ ਗਲਤੀ ਕਰੀ ਆ ਪਰ ਇਹ
ਤੁਸੀਂ ਅੱਜ ਦੀ ਗੱਲ ਕਰੋ।
ਅੱਜ ਇਹਨੂੰ ਪਤਾ ਨਹੀਂ ਕੌਣ ਦਾ ਪਿਆ ਉਹ ਦੀ ਗੱਲ ਕਰਦੀ ਹੈ, ਕੋਈ ਗੱਲ ਹੀ ਨਹੀਂ ਕਰਦੇ।
ਹੁਣ ਤਾਂ ਅਸੀਂ
ਉਹਦਾ ਚਾਚੇ ਦੇ ਮੂਹਰੇ ਕਹਿੰਦੇ ਮੈਂ ਨਹੀਂ ਜਾਣਾਗਾ।
ਬਾਈ ਹੁਣ ਤੁਹਾਡੇ ਸਾਹਮਣੇ ਸੀ ਆਏ ਗੱਲ
ਅੱਜ ਦੀ ਗੱਲ ਕਰੋ, ਅੱਜ ਦੀ ਅੱਜ ਦੀ ਗੱਲ ਕਰੋ, ਪਿਛਲੀਆਂ
ਪਿਛਲੀ ਪਿਛਲੀ ਗੱਲ।
ਚਲੋ ਹੁਣ ਵੱਡਿਆ
ਪਿਛਲੀਆਂ ਛੱਡ ਕੇ ਲੈ।
ਦੇਖ ਸਕਦੇ ਹੋ ਦੋਸਤੋ, ਆਹ ਬੱਚੀ ਹੈ। ਕੀ ਨਾਮ ਹੈ ਬੱਚੀ ਦਾ? ਕੀ ਨਾਮ ਹੈ ਪੁੱਤ?
ਤਸਲੀਨ।
ਡੈਡੀ ਲਵੇ ਆਉਣਾ ਚਾਹੁੰਦੀ ਹੈ?
ਇਹਨੂੰ ਪਤਾ ਨਹੀਂ ਹੈ।
ਪਤਾ ਨਹੀਂ ਤੈਨੂੰ?
ਨਹੀਂ ਜੀ, ਇਹ ਛੇ ਮਹੀਨਿਆਂ ਦੀ ਸੀ ਸਿਰਫ।
ਅੱਛਾ, ਛੇ ਮਹੀਨਿਆਂ ਦੀ ਸੀ ਜਦੋਂ ਆ ਗਈ ਸੀ।
ਹਾਂਜੀ, ਜਦੋਂ ਤੋਂ
ਆ ਲੈ ਲਓ, ਪਤੀ ਨਹੀਂ ਬੱਚੀ ਨੂੰ ਹੁਣ ਵੀ ਡੈਡੀ ਕੌਣ ਹੈ ਮੇਰਾ। ਦੇਖ ਸਕਦੇ ਹੋ ਵੀ ਅਣਭੋਲ ਬੱਚੇ ਰੱਬ ਦਾ ਰੂਪ ਕਹਿੰਦੇ ਆ ਜਿਵੇਂ ਆਪਾਂ। ਸਾਡੇ ਮੁਸਲਮਾਨ ਭਰਾਵਾਂ ਦੇ ਵਿੱਚੋਂ ਅੱਜ ਘਰ ਵਸਾਉਣ ਗਏ ਸੀ ਖਾਈ ਪਿੰਡ, ਖਾਈ ਮੋਗੇ ਜ਼ਿਲ੍ਹੇ 'ਚ ਪੈਂਦਾ ਹੈ। ਛੇ ਮਹੀਨਿਆਂ ਦੀ ਸੀਗੀ। ਦੇਖ ਸਕਦੇ ਹੋ ਇੱਧਰ ਡੈਡੀ ਬੈਠਾ ਹੈ, ਬਾਬੇ ਆਏ ਨੇ, ਤੇ ਆਹ ਡੈਡੀ ਹੈ ਜੀ ਇਹਦਾ ਕੁੜੀ ਦਾ। ਹਾਂਜੀ।
ਜਿੱਦੇ ਇਹਨਾਂ ਦੇ ਮੁੰਡੇ ਦਾ ਰੌਲਾ ਪਿਆ, ਇਹ ਜਿਹੜਾ ਬੋਲਦਾ ਹੈ ਅਨਵਰ, ਇਹਨੂੰ ਉਹਨਾਂ ਨੇ ਜਾ ਕੇ ਨਿਹੰਗਾਂ ਨੂੰ ਕਹਿੰਦਾ ਵੀ ਸਾਡੀ ਕੁੜੀ ਨੂੰ ਵਸਾਉਂਦੇ ਗਏ। ਇਹਨਾਂ ਤਿੰਨ ਨੂੰਹਾਂ ਇਹਨਾਂ ਨੇ ਛੱਡਤੀਆਂ, ਤਿੰਨ ਇਹਨਾਂ ਦੇ ਘਰੇ ਬੈਠੀਆਂ ਦੀਆਂ ਭੂਆ।
ਇਹ ਕਿਹੜੀ ਨਾਨੀ ਬੈਠੀ ਹੁਣ ਇਹ ਵੀ ਬੈਠੀ
ਪਤਾ ਕੀ ਹੈ, ਉਹ ਆ ਜਾਣ ਬਾਬਿਆਂ ਲਵੇ, ਉਧਰ ਭੱਗ ਜਾਂਗੇ, ਆਵੇ ਤਾਂ ਸਹੀ ਕੋਈ। ਜੇ ਹੁਣ ਆਪਾਂ ਥਾਣੇ 'ਚ ਕੰਪਲੇਂਟ ਕਰਾਂਗੇ ਤਾਂ ਹੀ ਅੱਗੇ ਵਧੂ ਗੱਲ।
ਇੱਕ ਮਿੰਟ ਗੱਲ ਤਾਂ ਸੁਣੋ। ਫਿਰ ਇਹਨਾਂ ਨੇ ਨਿੰਗਾ ਕੋਲੇ ਕਿਹਾ ਕਿ ਕੁੜੀ ਨੂੰ ਉਹਨਾਂ ਨੇ ਕਿਹਾ ਤੇ ਇਹਨਾਂ ਜਾ ਕੇ ਦਰਖਾਸਤ ਦੇ ਦਿੱਤੀ ਮਹਿਲ ਕਲਾਂ ਥਾਣੇ 'ਚ।
ਠੀਕ ਹੈ।
ਵੀ ਸਾਨੂੰ ਨਿਹੰਗ ਤਾਂ ਧਮਕੀਆਂ ਦੇਣ ਉਦੋਂ ਆਏ ਆਏ ਹੈਗੇ।
ਤੁਹਾਨੂੰ ਤਾਂ ਨਹੀਂ ਧਮਕਾਇਆ ਕਿਸੇ ਨੂੰ?
ਨਹੀਂ, ਸਾਨੂੰ ਨਹੀਂ ਧਮਕਾਇਆ, ਅਸੀਂ ਨਹੀਂ।
ਫਿਰ ਆਪਾਂ ਕਿਸੇ ਤੋਂ ਕੀ ਲੈਣਾ ਕਹਾ?
ਨਹੀਂ, ਵੈਸੇ ਗੱਲ ਕਰਦਾ, ਇਹਨਾਂ ਦੀ ਗੱਲ ਕਰਦਾ।
ਇਹਨਾਂ ਨੇ ਕਿਉਂ ਤੇਰਾ ਮਤਲਬ ਨਹੀਂ, ਆਪਾਂ ਤਾਂ ਆਪਣੀ ਗੱਲ ਕਰੋ ਯਾਰ।
ਨਹੀਂ, ਮੈਂ ਗੱਲ ਕਰਦਾ ਆਪ ਤਾਂ
ਆਇਆ ਸਥਾਨ ਤੇ ਸਾਡੇ ਤੇ ਇਹਨੂੰ ਕੁਛ ਨੂੰ ਕਿਹਾ, ਇਹਨੇ ਸੁਣੀ ਨਹੀਂ ਤੇਰੀ ਗੱਲ ਕੋਈ।
ਇਹ ਆਪ ਗਿਆ, ਆਪ ਗਿਆ ਕਿਸ਼ਨਗੜ੍ਹ ਪਿੰਡ, ਉੱਥੇ ਸੁਣੀ ਹੈ ਇਹਦੀ।
ਕਹਿ ਕੇ ਬੋਲੀ ਜਾਂਦਾ ਵਾ ਘੜੀ ਕੇ ਪਿੱਛੋਂ। ਨਿਹੰਗ ਕੀ ਹੁੰਦਾ ਵਾ? ਨਿਹੰਗ ਕੀ ਹੁੰਦਾ ਦੱਸ ਪਹਿਲਾਂ ਮੈਨੂੰ। ਹੈ
ਫਿਰ ਬੋਲਣਾ ਨਹੀਂ ਉਹਦਾ, ਕਿਵੇਂ ਬੋਲੀਦਾ?
ਗੱਲ ਪੰਥ ਨੂੰ ਆਈ ਨਹੀਂ ਬੋਲੀ ਜਾਂਦਾ।
ਬਾਈ ਬੜੀ ਬੋਲੀ ਸਿੱਖ ਲਾ ਉਹਦੀ।
ਅਸੀਂ ਤੇਰੇ
ਲੈ ਕੇ ਆਉਣਾ ਕੁੜੀ ਨੂੰ।
ਇਹਨਾਂ ਦੀ ਗੱਲ ਕਰਦਾ, ਦਰਖਾਸਤ ਦੇ ਜਾ ਕੇ।
ਪਰ ਉਹ ਆ ਜਿਹੜੀ ਸੱਚਾਈ ਆਊ, ਚਾਹੇ ਕੋਈ ਉੱਥੇ ਕਿਵੇਂ ਵਗ ਗਿਆ, ਚਾਹੇ ਇਹਦੇ ਖਿਲਾਫ ਵਗ ਜੇ, ਚਾਹੇ ਤੁਹਾਡੇ ਵਗ ਜੇ, ਸੱਚ ਆ ਜਿਹੜਾ ਉਹੀ ਨਿਕਲੂ।
ਉਹੀ ਤਾਂ ਗੱਲ ਅਸੀਂ ਕਹੀ ਨਾ, ਸੱਚ ਤੋਂ ਬਿਨਾਂ ਤਾਂ ਨਿਬੜਨਾ ਹੀ ਨਹੀਂ ਗੱਲ।
ਆਪ ਸੱਚੇ ਆਊ, ਫਿਰ ਆਊਗਾ ਸਾਹਮਣੇ, ਆਊਗਾ ਆਊਗਾ। ਹਜੇ ਤਾਂ ਘੰਟਾ ਵੀ ਨਹੀਂ ਹੋਇਆ, ਆਊਗਾ ਸਾਰਾ ਕੁਝ ਆਊਗਾ।
ਹੱਕ
ਹੁਣ ਫਿਰ ਕਿਵੇਂ ਕਰਨਾ ਜੀ? ਅੱਡ ਬਿਠਾਣਾ ਉਹਨਾਂ ਨੂੰ ਗੱਲਬਾਤ?
ਨਹੀਂ, ਅੱਡ ਕੀ ਸਾਹਮਣੇ
ਇਹਦੇ ਨਾਲ ਇਕੱਠੇ ਰਹਿਣਗੇ।
ਬਸ ਠੀਕ ਹੈ। ਨਾ ਇਹ ਨਹੀਂ ਵੀ ਸਰਪੰਚ ਸਾਹਿਬ ਨਾਲ ਵੀ ਗੱਲਬਾਤ ਕਰਕੇ ਵੀ ਬੋਲ ਭਾਈ, ਫਿਰ ਛੱਡ ਕੇ ਵੀ ਕੁੜੀ ਜਾਣੀ ਆ ਉਰੇ।
ਕੁੜੀ ਹਾਂ ਇੱਥੇ ਬਸੇਬਾ ਕਰਨਾ ਤਾਂ ਕਰੂਗਾ ਇਹ।
ਲਿਖ ਲਿਖਾ ਕਰਦੇ ਆ, ਲਿਖ ਲਿਖਾ ਕਰਕੇ ਲੈਟਰ ਪੈਡ ਲਿਖ ਕੇ ਫਿਰ ਸਰਪੰਚ ਕੋਲ ਲੈ ਕੇ ਫਿਰ ਛੱਡ ਕੇ ਜਾਂਦੇ ਆ।
ਕਿਉਂ ਬਈ, ਤਿਆਰ ਹੈ?
ਹਾਂ, ਤੇ ਰੱਖਣ ਵਾਸਤੇ ਤਿਆਰ ਆਂ ਜੀ ਮੈਂ। ਇਹ ਸੋਨਾ ਲੈ ਕੇ ਆਉਣਗੇ ਸਰ, ਇਹ ਅੱਠ ਸਾਲ ਤਾਂ ਹੋ ਗਏ, ਸਮਾਨ ਵੀ ਚੱਕ ਕੇ ਲੈ ਕੇ ਗਿਆ ਉਹਨਾਂ ਨੂੰ।
ਲਿਆਓ ਦੇ।
ਸਮਾਨ ਕੀ
ਹਾਂ ਜੀ ਹਾਂ।
ਜਿਹੜੀ ਉਹ ਸੋਨੇ ਇਹਨਾਂ ਨੇ ਇਲਜ਼ਾਮ ਲਾ ਰਹੇ ਆ ਸਾਡੇ ਤੇ ਬਿਨਾਂ ਗੱਲ ਤੋਂ ਸੋਨੇ ਦਾ, ਵੀ ਇਹ ਸਾਡਾ ਸੋਨਾ ਚੱਕ ਕੇ ਲੈ ਗਏ।
ਕੀ ਸਮਾਨ ਲੱਗੇ ਜੀ?
ਇਹਨਾਂ ਨੇ ਸਾਡੇ ਤੇ ਪਰਚਾ ਕਰਾਉਣ ਦੀ ਕੋਸ਼ਿਸ਼ ਕੀਤੀ। ਉਹ ਥਾਣੇ ਦੀ ਰਿਪੋਰਟ ਜਿਹੜਾ ਉਹਦੇ ਵਿੱਚ ਲਿਖਿਆ ਹੋਇਆ ਥਾਣੇਦਾਰ ਸਾਹਿਬ ਨੇ ਵੀ ਕੋਈ ਇਹਨਾਂ ਦੇ ਘਰੇ ਸੋਨੇ ਦੀ ਚੋਰੀ ਨਹੀਂ ਹੋਈ। ਇਹ ਜਿਹੜੇ ਵੀ ਇਲਜ਼ਾਮ ਸਾਡੇ ਤੇ ਕੁੜੀ ਪਰਿਵਾਰ ਤੇ ਲਾ ਰਿਹਾ, ਇਹ ਬਿਲਕੁਲ ਝੂਠੇ ਨੇ। ਉਹ ਸਾਡੇ ਕੋਲੇ ਸਾਰਾ ਰਿਟਨ ਦੇ ਵਿੱਚ ਰਿਪੋਰਟ ਆ। ਇਹਨਾਂ ਨੇ ਸਾਡੇ ਉਹ ਸੋਨੇ ਵਾਲੀ ਥਾਣੇ ਦਿੱਤੀ ਹੋਈ ਆ ਦਰਖਾਸਤ, ਸਾਡੇ ਤੇ ਦਿੱਤੀ ਸੀ ਉਦੋਂ ਕੇਸ ਚੱਲਣ ਤੋਂ ਪਹਿਲਾਂ।
ਉਹ ਝੂਠੀ ਸਾਬਤ ਹੋ ਗਈ।
ਜਮਾ ਝੂਠੀ ਸਾਬਤ ਆ, ਉਹ ਸਾਡੇ ਕੋਲੇ ਰਿਕਾਰਡ ਆ।
ਝੂਠੀ ਨੇ ਨਾ ਸਾਡੇ ਤੇ ਵੀ ਪਰਚਾ ਕਰਾਤਾ। ਉਹ ਇਹਨਾਂ ਨੇ ਲਿਖਤਾ ਵੀ ਇਹਦਾ ਪਰਚੇ ਨੂੰ ਦਬਾਉਣ ਦੇ ਮਾਰੇ ਵੀ ਲਾਉਂਦੇ ਆ ਇਲਜ਼ਾਮ। ਆਹ ਚੱਕਰ ਹੈ।
ਹਾਂ ਭਾਈ, ਸਿਉਣਾ ਕਿੰਨਾ ਕੁ ਹੈ?
ਮੇਰੇ ਕੋਲ ਤਾਂ ਕੁਛ ਨਹੀਂ ਬਾਬਾ ਜੀ, ਸਾਰਾ ਇਹਨਾਂ ਕੋਲ ਹੀ ਹੈ।
ਉਹ ਬਹਾਨੇ ਆ ਸੋਨੇ ਦੇ, ਬਸ ਬਹਾਨੇ ਆ।
ਇਹ ਵੀ ਤੇਰੀ ਪਤਨੀ, ਉਹ ਵੀ ਤੇਰੀ ਪਤਨੀ, ਦੋਹਾਂ ਨੂੰ ਇੱਕੋ ਜਿਹਾ, ਜਿਹੋ ਜਿਹਾ ਸਮਾਨ ਨੂੰ ਖਾਣ ਪੀਣ ਵਾਲਾ ਉਹਨੂੰ ਲਿਆ ਕੇ ਦੇਣਾ, ਉਹੇ ਜਿਹਾ ਨੂੰ ਕੱਪੜਾ ਜਿਹੜੇ ਇੱਕੋ ਜਿਹਾ ਲਿਆ ਕੇ ਦੇ, ਜਿਹੜੀ ਗੱਲ ਠੀਕ ਆ, ਇੱਕੋ ਬਰਾਬਰ ਰੱਖ ਦੋਹਾਂ ਨੂੰ, ਠੀਕ ਆ। ਹੁਣ ਜੇ ਕੱਲ ਦੋ ਵਿਆਹ ਕਰਾ ਲਏ, ਤੈਨੂੰ ਐਂ ਨਹੀਂ ਕਹਿੰਦੇ ਵੀ ਤੈਂ ਗਲਤੀ ਕਰੀ, ਤੁਹਾਡੇ ਧਰਮ ਵਿੱਚ ਤਿੰਨ ਵੀ ਹੋ ਜਾਂਦੇ ਨੇ, ਠੀਕ ਆ ਗੱਲ। ਜਿੰਨੀਆਂ ਪਿੱਛੇ ਗੱਲਾਂ ਹੋ ਗਿਆ ਸਾਰੀਆਂ ਛੱਡ ਕੇ ਨਾ ਅੱਜ ਤੋਂ ਆਪਦੀ ਜ਼ਿੰਦਗੀ, ਆਪਦੀ ਨਵੇਂ ਸਿਰੋਂ ਜ਼ਿੰਦਗੀ ਬਤੀਤ ਜਿਹੜਾ ਲਿਖਣਾ ਲੈਟਰ ਪੈਡ ਤੇ ਲਿਖ ਦਿੰਦੇ ਆ, ਦੱਸੋ ਠੀਕ ਆ, ਮਨਜ਼ੂਰ ਆ?
ਦੂਆ ਮੇਰੇ ਵਾਲਾ ਤੇਰੇ ਤਾਂ ਹੈ ਨਹੀਂ।
ਠੀਕ ਹੈ।
ਠੀਕ ਆ, ਵਾਹਿਗੁਰੂ ਜੀ ਕਾ ਖਾਲਸਾ।
ਲਿਆਓ ਚੱਕ ਕੇ ਲੈਟਰ ਪੈਡ।
ਕਿੱਥੇ ਹੋ ਟੱਚ ਵੀ
ਗੱਡੀ ਵਿੱਚ
ਹੁਣ ਹਾਂ, ਇੱਕ ਮਿੰਟ ਗੱਲ ਸੁਣ ਲਓ ਮੇਰੀ। ਹੁਣ ਤੁਸੀਂ ਛੱਡ ਚੱਲੇ ਆ ਨਾ, ਤੁਸੀਂ ਇਹੀ ਗੱਲ ਕਹਿ ਕੇ ਗਏ ਹੈਗੇ ਆ ਵੀ ਜੇ ਭਾਈ ਅਸੀਂ ਸਾਡੇ ਚੱਲੇ ਹੈਗੇ ਆ, ਜਿਹੜੇ ਨੇ ਬੰਦੇ ਨੇ ਕੋਈ ਗਲਤੀ ਹੋਊ ਉਹ ਸਾਨੂੰ ਦੱਸਣਾ, ਆਹੀ ਕਹਿ ਕੇ ਗਏ। ਜਿੰਨੇ ਵਾਰੀ ਪੰਚਾਇਤ ਦੇ ਜਾਂ ਮੈਂ ਉੱਥੋਂ ਵੂਮਨ ਸੈੱਲ ਦੇ ਵਿੱਚੋਂ ਲੈ ਕੇ ਗਿਆ, ਇਹੀ ਗੱਲ ਉਹਨਾਂ ਨੇ ਕਹੀ ਹੈਗੀ ਆ ਵੀ ਜੇ ਤੁਸੀਂ ਅਸੀਂ ਤੋਰਦੇ ਆ।
ਹੋਰ ਤੈਂ ਕੀ ਇੱਕ ਮਿੰਟ, ਤੈਂ ਕੀ ਕਹਣਾ ਹੋਰ ਦੱਸ?
ਨਹੀਂ ਮੈਂ
ਇਹਨਾਂ ਗੱਲਾਂ ਤੋਂ ਬਗੈਰ ਤੈਂ ਕੀ ਕਹਣਾ ਦੱਸ?
ਕਹਾਉਣਾ ਤਾਂ
ਨਹੀਂ, ਅਸੀਂ ਇਹੀ ਗੱਲ ਕਹਿੰਦੇ ਆ ਵੀ ਹਾਂ, ਜੇ ਕੋਈ ਗਲਤੀ ਕਰਦੇ ਹੀ ਬੈਠੇ ਆ, ਜੇ ਤਾਂ ਕੋਈ ਹੋਰ ਗੱਲ ਕਹਾਉਣੀ ਉਹ ਵੀ ਦੱਸ ਵੀ ਉਹ ਵੀ ਉਹ ਵੀ ਤੇਰੀ ਪੂਰੀ
ਮੈਂ ਤਾਂ ਕਹਾਉਣਾ ਦਾ ਕੁਝ ਵੀ ਨਹੀਂ, ਮੇਰੀ ਗੱਲ ਤਾਂ ਪੂਰੀ ਹੋਣ ਲੈਣ ਦਿਓ।
ਹਾਂ, ਦੱਸੋ, ਦੱਸੋ।
ਮੈਂ ਇਹੀ ਗੱਲ ਕਰਦਾ ਹੈਗਾ ਵੀ ਜਦੋਂ ਕੋ- ਕੋਈ ਵੀ ਹੈ ਜਥੇਬੰਦੀ ਜਾਂ ਕੋਈ ਪੰਚਾਇਤ ਗੱਲ ਅ, ਕਰਦੀ ਹੈਗੀ ਹੈ, ਸਮਝੌਤਾ ਕਰਾਉਂਦੀ ਤਾਂ ਬਾਅਦ ਦੇ ਵਿੱਚ ਇਹੀ ਕਹਿੰਦੇ ਹੈਗੇ ਆ ਵੀ ਜਿਹਦੀ ਕੋਈ ਗਲਤੀ ਹੋਈ ਉਹ ਸਾਡੇ ਕੋਲੇ ਆ ਕੇ ਦੱਸੇ।
ਠੀਕ ਹੈ।
ਜਿੰਨੇ ਵਾਰੀ ਮੈਂ ਲੈ ਕੇ ਆਇਆ ਇਹਨਾਂ ਨੂੰ, ਉਦੋਂ ਬਾਅਦ ਦੇ ਵਿੱਚ ਇਹ ਦੂਜੀ ਵਾਰੀ ਜਾ ਕੇ ਉੱਥੇ ਕਿਹਾ ਇਹਨਾਂ ਨੇ ਹੈਗਾ ਵੀ ਮੈਨੂੰ ਆਹ ਗੱਲ ਉਹਨਾਂ ਨੇ ਮੋੜਤਾ ਜਾ ਕੇ। ਹੁਣ ਮੰਨ ਲਓ ਪ- ਪੰਚਾਇਤ ਨੇ ਤੋੜਤਾ, ਮੈਂ ਲੈ ਆਇਆ ਜਾ ਕੇ। ਉਦੋਂ ਬਾਅਦ ਦੇ ਵਿੱਚ ਇਹਨਾਂ ਨੇ ਜਾ ਕੇ ਇੱਕ ਵਾਰੀ ਵੀ ਕਿਹਾ ਹੈਗਾ ਤਾਂ ਦੱਸ ਦੇਣਾ ਹੈਗਾ ਵੀ ਆਹ ਉਹਦੇ 'ਚ ਗਲਤੀ ਸੀ, ਮੈਂ ਤਾਂ ਕਰਕੇ ਮੁੜਿਆ ਜਾਂ ਉਹਨਾਂ ਨੇ ਮੈਨੂੰ ਮੋੜਤਾ।
ਫਿਰ ਇਹਦੀ ਗਲਤੀ ਆ, ਹੋਈ ਵੀ ਹੈ ਕੋਈ ਗੱਲ
ਗੱਲ ਤਾਂ ਫਿਰ ਉਹੀ ਪੁੱਛਦਾ ਨਾ ਮੈਂ, ਗੱਲ ਤਾਂ ਇੱਥੇ ਆ ਗਈ। ਹੁਣ ਵੀ ਇਹੀ ਗੱਲ ਮੈਂ ਕਰਦਾ ਹੈਗਾ ਵੀ ਕੱਲ ਨੂੰ ਕੀ ਕਰਨਾ ਹੈਗਾ। ਜਦੋਂ ਸਹੁਰਾ ਸੀ ਮੇਰਾ, ਜਦੋਂ ਮੈਂ ਤੋੜਦਾ ਸੀ, ਅ, ਲੈ ਕੇ ਆਉਂਦਾ ਸੀਗਾ, ਉਹਨਾਂ ਨੇ ਕੀ ਕਹਿਣਾ ਹੈਗਾ ਤੂੰ ਮਾੜਾ ਜਿਹਾ ਗਲ 'ਚ ਰੱਸੀ ਪਾਉਂਦੀ, ਮੈਂ ਇਹਨਾਂ ਨੂੰ ਕੌਲੀਆਂ ਪਕਾ ਦਿੰਦਾ। ਗੱਲ ਤਾਂ ਮੱਤ ਤਾਂ ਉਹਨਾਂ ਨੇ ਇਹੀ ਚੀਜ਼
ਨਹੀਂ ਪਹਿਲਾਂ ਦਲ ਪੰਥ ਨਹੀਂ ਹੁਣ ਨਿਹੰਗ ਸਿੰਘ ਫੌਜਾਂ
ਹੁਣ ਨਹੀਂ ਹੋਊਗਾ, ਪਹਿਲਾਂ ਕੁਝ ਹੋ ਗਿਆ।
ਪਹਿਲਾਂ ਉਹ ਗੱਲ ਹੋ
ਤੂੰ ਫੋਨ ਹੀ ਮਾਰਦੀ ਚਾਹੇ ਗੱਲ ਹੋਵੇ, ਪਰ
ਨਾਲ ਸਿੰਘਾਂ ਵਾਲਾ ਮਾਮਲਾ।
ਤੈਨੂੰ ਜਾਣ ਦੀ ਲੋੜ ਵੀ ਨਹੀਂ, ਤੇਲ ਫੂਕ ਕੇ ਫੋਨ ਹੀ ਮਾਰਦੀ, ਪਰ ਗੱਲ ਹੋਵੇ, ਗੱਲ ਇੱਕ ਹੋਵੇ ਸੱਚਾਈ।
ਅੱਜ ਤੋਂ ਉਹਨਾਂ ਦਾ ਖਤਮ ਆ ਕੰਮ।
ਹਾਂ।
ਠੀਕ ਆ, ਅੱਜ ਤੋਂ ਸਾਡੀ ਆ, ਅੱਜ ਤੋਂ
ਅੱਜ ਤੋਂ ਸਾਡੀ ਕੁੜੀ ਹੈ, ਉਹਨਾਂ ਸੁਣ ਲੈ, ਸਾਡੀ ਧੀ ਹੈ, ਅਸੀਂ ਪੰਥ ਦੇ ਮਾਲਕ ਆ। ਜੇ ਕੋਈ ਗਲਤੀ ਕਰਦੀ ਹੈ ਸਾਨੂੰ ਫੋਨ ਕਰ, ਅਸੀਂ ਜ਼ਿੰਮੇਵਾਰ ਹਾਂ। ਜੇ ਤੇਰੇ 'ਚ ਗਲਤੀ ਹੋਈ ਅਸੀਂ ਤੈਨੂੰ ਵੀ ਕੁਝ ਝਿੜਕਾਂਗੇ, ਉਹ 'ਚ ਗਲਤੀ ਉਹਨੂੰ ਵੀ ਝਿੜਕਾਂਗੇ। ਉਹਨਾਂ ਸੁਣ ਲੈ, ਸਾਨੂੰ ਫੋਨ ਕਰੀ, ਬਿਨਾਂ ਫੋਨ ਤੋਂ ਜੇ ਤੂੰ ਉਹਨੂੰ ਕੁਝ ਕਹੇਗਾ ਫਿਰ ਤੂੰ ਦੋਸ਼ੀ ਹੋਵੇਂਗਾ।
ਮੈਂ ਤਾਂ ਇਹੀ ਗੱਲ ਕਰਦਾ ਹੈਗਾ, ਮੇਰਾ ਸਿਰ ਤੁਹਾਡੀਆਂ ਜੁੱਤੀਆਂ, ਜਿੱਥੇ ਮੈਨੂੰ ਗਲਤੀ ਹੈ ਮੇਰੀ ਉੱਥੇ ਮੈਨੂੰ ਗਲਤੀ ਕੱਢ ਦਿਓ ਮੇਰੀ। ਮੈਂ
ਬਸ ਫਿਰ ਉਹਦੀ ਗਲਤੀ ਹੁੰਦੀ, ਉਹਦੀ ਗਲਤੀ
ਯਾਰ ਗਲਤੀ ਹੋਊ ਨਹੀਂ ਕੱਢਾਂ ਕਿਵੇਂ ਦੱਸ? ਜੇ ਤੂੰ ਗਲਤੀ ਕਰੇਗਾ ਨਹੀਂ, ਫਿਰ ਤੈਨੂੰ ਕਿਉਂ ਕਹਾਂਗੇ?
ਜੇ ਵਧੀਆ ਘਰ ਵਸਾਊਂਗਾ ਲੋੜ ਕੀ ਆ?
ਠੀਕ ਨਹੀਂ ਗੱਲ? ਅਸੀਂ ਤਾਂ ਆਏਗਾ ਜੇ ਤੂੰ ਨਹੀਂ ਕਰੇਗਾ ਵਧੀਆ, ਤੂੰ ਠੀਕ ਆ ਬੰਦਾ ਚੰਗਾ, ਐ ਨਹੀਂ ਕਹਿੰਦਾ ਤੂੰ ਮਾੜਾ। ਜੇ ਤੂੰ ਗਲਤੀ ਫਿਰ ਕਿਉਂ ਕਿਉਂ ਕਹਾਂਗੇ ਤੈਨੂੰ? ਜੇ ਕਹੂਗੀ ਤਾਂ ਨਹੀਂ ਬੈਠੇ ਆ, ਠੀਕ ਆ ਨਾ ਗੱਲ? ਅਸੀਂ ਤੇਰੀ ਵੀ ਜ਼ਿੰਮੇਵਾਰੀ ਸਾਡੀ ਆ ਤੇ ਇਹਦੀ ਵੀ ਜ਼ਿੰਮੇਵਾਰੀ ਸਾਡੀ ਆ।
ਇਹਦੇ ਮਾਂ-ਬਾਪਾਂ ਨੂੰ
ਜੇ ਤਾਂ ਉਹਦੀ ਕੱਲੀ ਦੀ ਜ਼ਿੰਮੇਵਾਰੀ ਨਹੀਂ ਹੋਵੇ ਅਸੀਂ ਤਾਂ ਕਹਿੰਦੇ ਹਾਂ। ਅਸੀਂ ਦੋਵਾਂ ਦੀ ਜ਼ਿੰਮੇਵਾਰੀ ਤੁਹਾਡੀ ਲੈ ਰਹੇ ਹਾਂ ਅੱਜ ਤੋਂ। ਜੇ ਉਹ ਨਹੀਂ ਕਹਿ ਸਕਦੇ ਤੈਨੂੰ ਕੁਛ, ਉਹ ਸਾਨੂੰ ਫੋਨ ਕਰੋ ਤੁਸੀਂ। ਉਹ ਇਹੀ ਜੀ ਗੱਲ ਨਹੀਂ ਵੀ ਉਹ ਤੁਹਾਨੂੰ ਕੁਛ ਕਹਿਣਗੇ ਆ ਕੇ, ਸਾਨੂੰ ਫੋਨ ਕਰੋ, ਅਸੀਂ ਆਪ ਆਵਾਂਗੇ।
ਇੱਕ ਬਾਬਾ ਜੀ ਬੇਨਤੀ ਆ ਵੀ ਜਿਹੜੀ ਦੂਜੀ ਪਤਨੀ ਤੁਸੀਂ ਆਪਾਂ ਗੱਲ ਕਰਦੇ ਆ ਵੀ ਦੋਨੇ ਇਕੱਠੀਆਂ ਰਹਿਣਗੀਆਂ, ਇੱਕ ਵਾਰੀ ਉਹਦਾ ਰਿਵਿਊ ਜ਼ਰੂਰ ਲੈ ਲਓ ਵੀ ਉਹ ਰਾਜੀ ਹੈ ਇਸ ਗੱਲ ਨੂੰ।
ਬੁਲਾ ਲਾਂਗੇ।
ਮੁੜ ਕੇ ਫੇਰ ਆਪਾਂ ਚੱਲ ਜਾਈਏ, ਫੇਰ ਉਹ ਕਹੇ ਵੀ ਤੂੰ ਨਿਕਲ ਇੱਥੋਂ।
ਨਹੀਂ ਬੁਲਾ।
ਹਾਂ, ਉਹਨਾਂ ਨੂੰ ਬੁਲਾ ਕੇ ਉਹ- ਉਹਨਾਂ ਦੀ
ਪਾਣੀ ਅੱਡ ਹੋ ਜਾਊਗਾ। ਦੇਖ ਇੱਕ ਮਿੰਟ ਮੇਰੀ ਗੱਲ ਸੁਣ ਲੈ।
ਉਹਦਾ ਜਦੋਂ ਪਰਿਵਾਰ ਹੀ ਦੋ ਹੋ ਗਏ ਨਾ, ਮਕਾਨ ਹੀ ਅੱਡ ਹੋ ਜਾਊਗਾ।
ਉਹ ਤਾਂ ਹੈ ਵੀ ਰੌਲਾ ਰੂਲਾ ਲੜਾਈ ਵਾਲੀ ਗੱਲ ਨਾ ਹੋਵੇ, ਹੋਰ ਗੱਲ ਨਹੀਂ ਵੀ ਲੜਾਈ ਨਾ ਹੋਵੇ, ਝਗੜਾ ਨਾ ਹੋਵੇ ਯਾਰ। ਕੱਲ ਕਲਾ ਜੁੱਤ ਪਤਾਲ ਹੋਵੇ, ਫੇਰ ਗੱਲ ਉੱਥੇ ਪਹੁੰਚੇ। ਗੱਲ ਤਾਂ ਇੰਨੀ ਕਾ, ਹੋਰ ਗੱਲ ਕੁਛ ਨਹੀਂ। ਇਹ ਆਪਸ ਵਿੱਚ ਹੀ ਨਾ ਲੜਨ, ਫੇਰ ਜੁੱਤ ਪਤਾਲ ਹੋ ਕੇ ਪੰਚਾਇਤਾਂ ਦੀ ਗੱਲ ਪਹੁੰਚੇ।
ਇਹ ਦੂਸਰੀ ਤੀਵੀਂ ਦਾ ਚੱਲਣਾ ਚੱਲਦਾ, ਉਹਦਾ ਇਹ ਵਸਾਊਗਾ, ਉਹ ਚੱਲੂ ਜਾਊਗਾ, ਇਹਦਾ ਚੱਲੀ ਜਾਣਾ ਵਾ, ਠੀਕ
ਹੱਥ ਤਾਂ ਵੀਰੇ ਇਹਦੇ ਹੀ ਆ, ਵਸਾਉਣਾ ਤਾਂ ਹੱਥ ਇਹਦੇ ਹੀ ਆ। ਗੱਲ ਤਾਂ ਇਹ ਵੀ ਇਹ ਜੁੱਤ ਪਤਾਲ ਨਾ ਹੋਵੇ, ਪਹਿਲੀ ਗੱਲ ਨਿਬੜ ਜੇ ਹੁਣ।
ਹਾਂ, ਜਿਹੜੇ ਅਲੱਗ ਨੇ।
ਗੱਲ ਤਾਂ ਇਹ ਆ। ਬਾਬਾ ਬਾਈ
ਦੋਵੇਂ ਜਿਹੜੇ ਨੂੰ ਉਹਨਾਂ ਨੂੰ ਭੇਜਦੇ ਆ, ਮਾਤਾ ਨੂੰ ਭੇਜਦੇ ਆ ਨਾਲ ਇਹਦੇ, ਤੂੰ ਮਾਤਾ ਜਾ ਇਹਦੇ ਨਾਲ ਪੁੱਛੋ।
ਤੁਸੀਂ ਵੀ ਜਾਓ ਨਾਲ।
ਕੱਢੋ ਬਾਹਰ।
ਠੀਕ ਹੈ ਵੀਰੇ, ਨਾ ਜਾਓ ਮੂਹਰੇ।